ਤੁਸੀਂ ਦੇਖ ਰਹੇ ਹੋ Punjab India News. ਦੋਸਤੋ, Punjab India News ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ।
ਸਰ, ਇਹ ਜਿਹੜੀ ਵਾਰਦਾਤ ਹੋਈ ਹੈ, ਕੀ ਹੈਗਾ ਇਹਦੇ 'ਚ ਤੇ ਕੌਣ ਕੌਣ ਇਹਦੇ 'ਚ ਆਪਣੀ ਪ੍ਰਾਪਤੀ ਹੋਈ ਜੀ?
ਇਸ ਤਰ੍ਹਾਂ ਜੀ, 30/1/2025 ਨੂੰ ਦਿਲਸ਼ਾਦ ਅਲੀ ਪੁੱਤਰ ਬਲਬੀਰ ਖਾਨ ਨੇ ਇੱਕ 112 ਤੇ ਕਾਲ ਕੀਤੀ ਸੀਗੀ ਵੀ ਮੇਰਾ ਕੁਝ ਬੰਦਿਆਂ ਨੇ ਮੇਰਾ 42,000 ਰੁਪਇਆ ਕੈਸ਼ ਸੀਗਾ, ਮੈਂ ਕਿਸ਼ਤਾਂ ਇਕੱਠੀਆਂ ਕਰਕੇ ਆਇਆ ਸੀ ਅਤੇ ਮੇਰਾ ਕੁਝ ਤਿੰਨ ਚਾਰ ਮੁੰਡੇ ਸੀਗੇ ਜਿਨ੍ਹਾਂ ਨੇ ਮੇਰਾ ਕੈਸ਼ ਖੋਹ ਕੇ ਭੱਜ ਗਏ। ਅਤੇ ਜਿਸ 'ਤੇ ਤੁਰੰਤ ਕਾਰਵਾਈ ਕਰਦੇ ਹੋਏ ਮੁੱਖ ਅਫਸਰ ਥਾਣਾ ਝੁਨੀਰ ਅੰਗਰੇਜ਼ ਸਿੰਘ ਨੇ ਅਤੇ ਸਾਡੀ ਸਮੁੱਚੀ ਟੀਮ, ਜਿਹਦੇ ਵਿੱਚ ASI ਕੇਵਲ ਸਿੰਘ ਅਤੇ SHO Sardulgarh ਨੇ ਬਹੁਤ ਜਲਦੀ ਇਸ ਮੁਕੱਦਮੇ 'ਤੇ ਕਾਰਵਾਈ ਕਰਦੇ ਹੋਏ ਅਤੇ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਦੋ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਅਤੇ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਵੀ ਦੋਸ਼ੀਆਂ ਤੋਂ ਗ੍ਰਿਫਤਾਰ ਕਰ ਲਿਆ ਗਿਆ ਅਤੇ ਜਿਹੜੀ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਟਰੇਸ ਵੀ ਕੀਤਾ ਅਤੇ ਗ੍ਰਿਫਤਾਰ ਵੀ ਕਰ ਲਿਆ।
ਹੋਰ ਕੀ ਰਿਕਵਰੀ ਹੋਈ ਇਹਨਾਂ ਕੋਲ ਜੀ?
ਹੋਰ ਰਿਕਵਰੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਅਤੇ ਜੋ ਵੀ ਇਹਨਾਂ ਨੇ 42,000 ਰੁਪਇਆ ਖੋਹਿਆ ਸੀ, ਉਹ ਵੀ ਜਲਦ ਰਿਕਵਰ ਕਰ ਲਿਆ ਜਾਊਗਾ।
ਪਹਿਲੀ ਵਾਰ ਬੰਦੇ ਕਿ ਪਹਿਲਾਂ ਵੀ ਕੋਈ ਵਾਰਦਾਤਾਂ 'ਚ ਹੈ?
ਨਹੀਂ, ਇਹ ਬੰਦੇ ਪਹਿਲਾਂ ਵੀ ਵਾਰਦਾਤਾਂ 'ਚ ਹੈਗੇ ਨੇ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ, ਜਿਸ ਦੇ ਅਸੀਂ ਘਰੇ ਵੀ ਰੇਡ ਰੂਡ ਕਰ ਰਹੇ ਹਾਂ ਅਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਇਹਨਾਂ ਤੋਂ ਕੈਸ਼ ਬਰਾਮਦ ਹੋਈ, ਹੋਰ ਵੀ ਕੋਈ ਚੀਜ਼ ਬਰਾਮਦ ਹੋਈ?
ਨਹੀਂ, ਕੈਸ਼ ਦੂਸਰੇ ਬੰਦਿਆਂ ਕੋਲੇ ਦੱਸ ਰਹੇ ਨੇ ਵੀ ਦੂਸਰੇ ਬੰਦੇ ਲੈ ਕੇ ਚਲੇ ਗਏ। ਇਹਨਾਂ ਕੋਲੇ ਮੋਟਰਸਾਈਕਲ ਸੀ, ਪਰ ਇਹ ਸਾਰੇ ਬੰਦੇ ਸਾਡੇ ਕੋਲ ਟਰੇਸ ਆਊਟ ਹੋ ਗਏ, ਜਦ ਕਿ ਪਹਿਲਾਂ ਕਿਸੇ ਦੀ ਪਛਾਣ ਨਹੀਂ ਹੋ ਸਕੀ ਸੀ।
ਲੋੜ ਹੈ ਜੀ ਇੱਥੇ ਜਿਵੇਂ ਬੈਂਕਾਂ ਹੈ, ਸਰਦੂਲਗੜ੍ਹ ਬੈਂਕ ਦੀ ਗੱਲ ਕਰ ਲਈਏ, ਇੱਥੇ ਵਾਰਦਾਤਾਂ ਹੁੰਦੀਆਂ, ਪੁਲਿਸ ਇਹਦੇ ਵਿੱਚ ਕੀ ਆਪਣਾ ਰੋਲ ਨਿਭਾ ਰਹੀ ਹੈ ਜੀ?
ਨਹੀਂ, ਕੋਈ ਐਡੀਆਂ ਵਾਰਦਾਤਾਂ ਨਹੀਂ ਜਿੰਨੀ ਆਪਾਂ ਕਹਿ ਰਹੇ ਹਾਂ। ਜੇ ਕੋਈ ਇੱਕਾ ਦੁੱਕਾ ਹੁੰਦੀ ਵੀ ਆ ਤਾਂ ਸਾਡੀ ਪੁਲਿਸ ਦੀ ਗਸ਼ਤ ਤਕਰੀਬਨ ਚੱਲਦੀ ਰਹਿੰਦੀ ਹੈ। SSP ਸਾਹਿਬ ਵੱਲੋਂ ਸਪੈਸ਼ਲ ਨਾਕਾਬੰਦੀ ਵੀ ਹਮੇਸ਼ਾ ਗਾਹੇ ਬਗਾਹੇ ਕੀਤੀ ਜਾਂਦੀ ਹੈ। ਬੈਂਕਾਂ ਦੇ ਟਾਈਮ 'ਤੇ ਸਪੈਸ਼ਲ ਗਸ਼ਤ ਲਾਈ ਜਾਂਦੀ ਹੈ।